ਕਰਦੇ ਹੋ ਤੁਸੀਂ ਐਵੇਂ ਨਾ ਮਖੌਲ ਨਾ ਬਣਾਓ, ਕੰਮ ਕਰਿਆ ਕਰੋ।
ਭਾਜੀ, ਮੈਂ ਨਾ ਤੁਹਾਨੂੰ ਆਹ ਫੋਟੋਆਂ ਭੇਜੀਆਂ ਆ।
ਜੇ ਕੰਮ ਲਿਆ, ਟੈਂਡਰ ਲਿਆ, ਉਹਨੂੰ ਪ੍ਰੋਸੈਸ ਪੂਰਾ ਕਰੋ। ਈਓ ਸਾਹਿਬ, ਜੇ ਕੋਈ ਟੈਂਡਰ ਨਹੀਂ ਕਰਦਾ ਕੰਮ ਸਹੀ ਤਾਂ ਉਹਨੂੰ ਬਲੈਕ ਲਿਸਟ ਕਰੋ। ਕੋਈ ਪੰਦਰਾਂ ਵੀਹ ਦਿਨ ਦਾ ਟਾਈਮ ਆਪਾਂ ਲਿਆ, ਸੀਵਰੇਜ ਦੀ ਹੋਰ ਸਾਰੀਆਂ ਸਫਾਈਆਂ ਕਰ ਲੈਂਦੇ। ਉਸ ਤੋਂ ਬਾਅਦ ਕੋਈ ਪ੍ਰੋਬਲਮ ਆਉਂਦੀ ਹੈ, ਫਿਰ ਈਓ ਸਾਹਿਬ ਆਪਦੀ ਕਲਮ ਚਲਾਉਣੀ ਹੈ। ਜੇ ਤੁਸੀਂ ਨਾ ਚਲਾਓਗੇ, ਫਿਰ ਮੇਰੀ ਚੱਲੇਗੀ ਕਲਮ। ਜੋ ਡਿਊਟੀ ਬਣਦੀ ਹੈ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ, ਉਹਨੂੰ ਕਰਨੀ ਪੈਣੀ ਹੈ। ਪਰ ਜਿਹੜਾ ਪੰਦਰਾਂ ਵੀਹ ਦਿਨ ਦਾ ਟਾਈਮ ਦਿੱਤਾ ਹੈ, ਇਹਨਾਂ ਤੋਂ ਬਾਅਦ ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਅਧਿਕਾਰੀ ਉਸ ਕੰਮ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
Fazilka ਦੇ ਵਿਧਾਇਕ ਨਰਿੰਦਰਪਾਲ ਸਵਣਾ ਨੇ ਅੱਜ ਨਗਰ ਕੌਂਸਲ ਦਫ਼ਤਰ ਦੇ ਵਿੱਚ ਅਚਾਨਕ ਛਾਪਾ ਮਾਰਿਆ। ਇਸ ਦੌਰਾਨ ਸ਼ਹਿਰ ਦੇ ਵਿੱਚ ਬੰਦ ਪਈ ਸੀਵਰੇਜ ਵਿਵਸਥਾ ਦੇ ਚੱਲਦਿਆਂ ਮਿਲ ਰਹੀਆਂ ਸ਼ਿਕਾਇਤਾਂ ਨੂੰ ਲੈ ਕੇ ਵਿਧਾਇਕ ਸਾਹਿਬ ਕਰਮਚਾਰੀਆਂ ਤੇ ਅਧਿਕਾਰੀਆਂ ਤੇ ਖੂਬ ਭੜਕੇ। ਇਸ ਦੇ ਨਾਲ ਹੀ ਉਹਨਾਂ ਪੰਦਰਾਂ ਤੋਂ ਵੀਹ ਦਿਨਾਂ ਦਾ ਸਮਾਂ ਦਿੰਦਿਆਂ ਚੇਤਾਵਨੀ ਦਿੱਤੀ ਕਿ ਜੇਕਰ ਸ਼ਹਿਰ ਦਾ ਸੀਵਰੇਜ ਸਿਸਟਮ ਤੇ ਬਾਕੀ ਸਮੱਸਿਆਵਾਂ ਦਾ ਹੱਲ ਨਾ ਹੋਇਆ ਤਾਂ ਇਕੱਲੇ ਇਕੱਲੇ ਕਰਮਚਾਰੀ ਤੇ ਅਧਿਕਾਰੀ ਦੇ ਖਿਲਾਫ ਕਾਰਵਾਈ ਹੋਵੇਗੀ।
ਮੈਂ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਔਰ ਜਿਹੜੀਆਂ ਸ਼ਹਿਰ ਦੇ ਵਿੱਚ ਪ੍ਰੋਬਲਮ ਆ ਰਹੀਆਂ ਨੇ, ਜੋ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਜਿੱਦਾਂ ਕਿ ਕੋਈ ਸੀਵਰੇਜ ਦੀ ਸਫਾਈ ਹੈ, ਨਾਲੀਆਂ ਦੀ ਸਫਾਈ ਹੈ, ਕੋਈ ਗੰਦਗੀ ਹੈ, ਤਾਂ ਉਹ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਨੇ, ਉਹ ਸਾਰੀ ਜਿਹੜੀ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਸੀਵਰੇਜ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ, ਸਾਰੇ ਕੂੜੇ ਦੀਆਂ ਸਫਾਈਆਂ ਹੋਣੀਆਂ ਚਾਹੀਦੀਆਂ ਨੇ ਔਰ ਜਿਹੜਾ ਜੋ ਡਿਊਟੀ ਬਣਦੀ ਹੈ ਕਿਸੇ ਵੀ ਅਧਿਕਾਰੀ ਦੀ, ਕਿਸੇ ਵੀ ਮੁਲਾਜ਼ਮ ਦੀ, ਉਹਨੂੰ ਕਰਨੀ ਪੈਣੀ ਹੈ। ਔਰ ਜਿਹੜਾ ਪੰਦਰਾਂ ਵੀਹ ਦਿਨ ਦਾ ਟਾਈਮ ਦਿੱਤਾ ਹੈ, ਇਹਨਾਂ ਤੋਂ ਬਾਅਦ ਜੇ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਅਧਿਕਾਰੀ ਉਸ ਕੰਮ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਇਸ ਸਖਤ ਹਦਾਇਤਾਂ ਜਿਹੜੀਆਂ ਅਫਸਰਾਂ ਨੂੰ ਦਿੱਤੀਆਂ ਗਈਆਂ ਨੇ ਔਰ ਅੱਜ ਤੋਂ ਹੀ ਜਿਹੜੇ ਸਖਤ ਹਦਾਇਤਾਂ ਦਿੱਤੀਆਂ ਨੇ ਔਰ ਜਿਹੜੇ ਸਾਰੇ ਅਧਿਕਾਰੀ ਨੇ, ਸਾਰੇ ਜਿਹੜਾ ਆਪਾਂ ਆਪਦਾ ਆਪਦਾ ਕੰਮ ਬਣਦਾ ਸਾਰੇ ਸਹੀ ਤਰੀਕੇ ਨਾਲ ਕਰਨਗੇ।
ਕਿਹੜੇ ਕਿਹੜੇ ਕੰਮ ਹੁਣ ਕਹੇ ਗਏ ਜੀ ਪੰਦਰਾਂ ਦਿਨ ਦੇ ਵਿੱਚ ਜਿਹੜਾ ਤੁਸੀਂ ਕਿਹਾ ਹੋਇਆ?
ਦੇਖੋ, ਇੱਕ ਤਾਂ ਸੀਵਰੇਜ ਦੀ ਸਫਾਈ ਹੈ, ਕੋਈ ਨਾਲੀਆਂ ਦੀ ਸਫਾਈ ਹੈ, ਜਿਹੜਾ ਸ਼ੁਰੂ ਸ਼ੁਰੂਆਤ ਦੀ ਗੱਲ ਕਰ ਲਈਏ ਕੂੜੇ ਦੀ ਸਫਾਈ ਹੈ, ਕੋਈ ਸਟਰੀਟ ਲਾਈਟਾਂ ਨੇ, ਇਹ ਜਿਹੜੇ ਕੰਮ ਹੋਣ ਵਾਲੇ ਨੇ ਪ੍ਰੋਪਰ ਚੰਗੇ ਤਰੀਕੇ ਨਾਲ ਕੀਤੇ ਜਾਣ।
ਜੀ।
ਉਸ ਤੋਂ ਬਾਅਦ ਅਗਲੇ ਕੰਮਾਂ ਦੇ ਵਿੱਚ ਜਦੋਂ ਪੰਦਰਾਂ ਵੀਹ ਦਿਨਾਂ ਤੱਕ ਇਹ ਸਾਰਾ ਸ਼ਹਿਰ ਦੇ ਵਿੱਚ ਇਹ ਸਹੀ ਕੰਮ ਹੋ ਗਿਆ, ਉਸ ਤੋਂ ਅਗਲੇ ਕੰਮ ਜਿਹੜੇ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਾਂਗੇ।